ਸਾਬਕਾ ਮੰਤਰੀ ਅਤੇ ਸੀਨੀਅਰ ਅਕਾਲੀ ਆਗੂ ਪ੍ਰੇਮ ਸਿੰਘ ਚੰਦੂਮਾਜਰਾ ਅੱਜ ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਹੜ੍ਹ ਪ੍ਰਭਾਵਿਤ ਖੇਤਰਾਂ 'ਚ ਪਹੁੰਚੇ, ਜਿੱਥੇ ਉਹਨਾਂ ਨੇ ਹੜ੍ਹ ਤੋਂ ਪ੍ਰਭਾਵਿਤ ਲੋਕਾਂ ਦਾ ਹਾਲ ਚਾਲ ਜਾਣਿਆ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ।
ਡੇਰਾ ਬਾਬਾ ਨਾਨਕ ਦੇ ਲਾਗਿਓਂ ਜਿਹੜੇ ਪਾਕਿਸਤਾਨ ਦੀ ਹੱਦ ਤੇ ਧੁੱਸੀ ਬੰਨ੍ਹ ਟੁੱਟਿਆ, ਇਹ ਪਹਿਲੀ ਵਾਰੀ, ਜਿਵੇਂ ਦੱਸ ਰਹੇ ਨੇ ਇੰਸਪੈਕਟਰ ਸਾਹਿਬ, ਆਪਣੇ ਬਖਸ਼ੀਸ਼ ਹੋਰੀ, ਇਲਾਕੇ ਦੇ ਪਿੰਡ ਵਾਲੇ ਸਾਰੇ ਲੋਕ ਦੱਸ ਰਹੇ ਨੇ ਵੀ ਪਹਿਲੀ ਵਾਰੀ 88 ਤੋਂ ਵੀ ਵੱਧ ਨੁਕਸਾਨ ਹੋਇਆ, 88 ਤੋਂ ਵੀ ਵੱਧ ਪਾਣੀ ਆਇਆ। ਉਹਦੇ ਲਈ ਕੁਦਰਤ ਦੀ ਆਫਤ ਤਾਂ ਹੈ ਹੀ ਹੈ ਇਹ। ਇਹ ਮੈਂ ਸਮਝਦਾ ਮੈਨ ਮੇਡ ਕਲੇਮਟੀ ਵੀ ਆ, ਇਹ ਬੰਦਿਆਂ ਦੀ ਆਪ ਪੈਦਾ ਕੀਤੀ ਕਲੇਮਟੀ ਆ। ਪਹਿਲੀ ਗੱਲ ਤਾਂ ਜਿਹੜੀਆਂ ਇਨਕਰੋਚਮੈਂਟਾਂ ਹੋਈਆਂ, ਰੇਤ ਮਾਫੀਆ, ਲੈਂਡ ਮਾਫੀਆ, ਆਹ ਜਿਹੜਾ ਇਹ ਮਾਫੀਆ ਜਿਹੜੇ ਪੈਦਾ ਹੋਏ, ਇੱਕ ਤਾਂ ਇਹਨਾਂ ਨੇ ਇਨਕਰੋਚਮੈਂਟ ਕਰ ਲਈ ਨਜਾਇਜ਼, ਉਹਦੇ ਨਾਲ ਜਿਹੜਾ ਇਹ ਰਸਤੇ ਬਦਲ ਲਏ। ਦੂਜਾ ਜਿਹੜਾ ਇਹ ਸੜਕਾਂ ਅਨਪਲੈਨਡ ਬਣ ਗਈਆਂ ਨਾ ਪੰਜਾਬ ਦੇ ਵਿੱਚ, ਇਹਨੇ ਵੀ ਵਹਾਅ ਜਿਹੜੇ ਨੈਚੁਰਲ ਉਹ ਬਦਲਤੇ। ਤੀਜੀ ਜਿਹੜੀ ਸਭ ਤੋਂ ਵੱਡੀ ਗੱਲ ਹੋਈ ਆ ਵੀ 3-4 ਮਹੀਨੇ ਪਹਿਲਾਂ ਦੱਸਤਾ ਸੀ ਮੌਸਮ ਵਿਗਿਆਨੀਆਂ ਨੇ ਕਿ ਬਾਰਿਸ਼ਾਂ ਬਹੁਤ ਹੋਣਗੀਆਂ, ਪਰਵਾਹ ਹੀ ਨਹੀਂ ਕੀਤੀ, ਲਾਪਰਵਾਹੀ ਹੈ ਸਰਕਾਰ ਤਾਂ। ਹੁਣ ਦੇਖੋ, ਇਹ ਪਿੰਡ ਵਾਲੇ ਖੜ੍ਹੇ ਨੇ, ਅੱਜ ਤੱਕ ਕੋਈ ਸਰਕਾਰ ਦਾ ਅਧਿਕਾਰੀ, ਮੰਤਰੀ, ਐਮਐਲਏ, ਕੋਈ ਉਹਨਾਂ ਦਾ ਲੀਡਰ ਅੱਜ ਤੱਕ ਇਹ ਖੇਤਾਂ ਤੱਕ ਨਹੀਂ ਆਇਆ। ਮਤਲਬ ਸਰਕਾਰ ਨਾਂ ਦੀ ਪੰਜਾਬ 'ਚ ਚੀਜ਼ ਹੀ ਹੈ ਨਹੀਂ ਕੋਈ। ਪੰਜਾਬ ਤਾਂ ਲਾਵਾਰਸ ਹੋਇਆ ਪਿਆ। ਅਸਲੀ ਮਾਇਨੇ ਵਿੱਚ ਪੰਜਾਬ ਨੂੰ ਤਾਂ ਰੱਬ ਆਸਰੇ ਹੀ ਛੱਡਿਆ ਹੋਇਆ। ਆਹ ਦੇਖੋ ਕਿੰਨੀਆਂ ਸੰਸਥਾਵਾਂ ਜਿਹੜੀਆਂ ਨੇ ਮਦਦ ਤੇ ਆਈਆਂ ਖੜ੍ਹੀਆਂ ਨੇ, ਕੋਈ ਚਾਰਾ ਲਿਆ ਰਿਹਾ, ਕੋਈ ਰਾਸ਼ਨ ਲਿਆ ਰਿਹਾ, ਕੋਈ ਦਵਾਈਆਂ ਲਿਆ ਰਿਹਾ, ਪਰ ਸਰਕਾਰ ਨੇ ਅੱਜ ਤੱਕ 5 ਪੈਸੇ ਦੀ ਮਦਦ ਨਹੀਂ ਕੀਤੀ ਮੌਕੇ ਤੇ। ਔਰ ਦੁੱਖ ਇਸ ਗੱਲ ਦਾ, ਅਫਸੋਸ ਇਸ ਗੱਲ ਦਾ, ਚਿੰਤਾ ਬਲਕਿ ਇਸ ਗੱਲ ਦੀ ਕਿ ਆਉਣ ਵਾਲਾ ਜਿਹੜਾ ਭਵਿੱਖ ਆ, ਆਹ ਝੋਨੇ ਤਾਂ ਗਲ ਜਾਣੇ, ਜਿਹੜੀ ਮਾੜੀ ਮੋਟੀ ਹਰਿਆਈ ਦਿਖਦੀ ਆ ਤਾਂ ਧੁੱਪ ਪਈ ਹੋਣੀ ਇਹਨਾਂ ਨੇ ਗਲ ਜਾਣਾ ਸਾਰਾ। ਤੇ ਇਹ ਜਿਹੜਾ 80-80 ਹਜ਼ਾਰ ਰੁਪਈਆ ਜਿਹੜਾ 90-90 ਹਜ਼ਾਰ ਰੁਪਈਏ ਦੀ 1 ਏਕੜ ਜੋ ਫਸਲ ਨਿਕਲਦੀ ਆ, ਗੋਭੀ ਦਾ ਕਿਤੇ ਜ਼ਿਆਦਾ ਨਿਕਲਦੀ ਆ, ਫਿਰ ਖਰਚਾ ਆ ਜਿਹੜਾ 15,000 ਰੁਪਈਆ ਏਕੜ ਪਿੱਛੇ ਦੇਣਗੇ, ਉਹ ਵੀ ਬਹੁਤ ਸੀਮਤ ਥਾਂ ਤੇ ਦੇਣਗੇ। ਉਹਦੇ ਨਾਲ ਤਾਂ ਖਾਦਾਂ ਤੇ ਤੇਲ ਦਾ ਹੀ ਖਰਚਾ ਆ ਜਾਣਾ ਤੇ ਬਾਕੀ ਭਰਪਾਈ ਕਿੱਥੇ ਹੋਏਗੀ? ਸਭ ਤੋਂ ਜ਼ਰੂਰੀ ਅੱਜ ਲੋੜ ਆ, ਮੈਂ ਪੰਜਾਬ ਸਰਕਾਰ ਨੂੰ ਅਪੀਲ ਕਰਦਾ ਕਿ ਖੇਤੀ ਸੰਬੰਧੀ ਇੰਸ਼ੋਰੈਂਸ ਪਾਲਿਸੀ ਲੈ ਕੇ ਆਉਣ। ਨਾ ਤਾਂ ਪੰਜਾਬ ਹਿੰਦੁਸਤਾਨ ਦੀ ਖੇਤੀਬਾੜੀ ਦੀ ਜਿਹੜੀ ਪਾਲਿਸੀ ਆ ਇੰਸ਼ੋਰੈਂਸ ਦੀ, ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ, ਨਾ ਤਾਂ ਪੰਜਾਬ ਉਹਦੇ ਵਿੱਚ ਆ, ਤੇ ਨਾ ਮਤਲਬ ਇਹਨਾਂ ਨੇ ਆਪ ਦੀ ਕੋਈ ਇੰਸ਼ੋਰੈਂਸ ਪਾਲਿਸੀ ਬਣਾਈ ਆ। ਪੰਜਾਬ ਸਰਕਾਰ ਨੂੰ ਜਾਂ ਤਾਂ ਹੁਣ ਕ੍ਰੌਪ ਇੰਸ਼ੋਰੈਂਸ ਪਾਲਿਸੀ ਬਣਾਉਣੀ ਪਏਗੀ ਜਾਂ ਫਿਰ ਕੇਂਦਰ ਦੀ ਜਿਹੜੀ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ, ਸ਼ਰਤਾਂ ਮਨਵਾ ਕੇ ਪੰਜਾਬ ਉਹਦੇ 'ਚ ਸ਼ਾਮਲ ਹੋਵੇ। ਅੱਜ ਐਜ਼ it is ਨਹੀਂ ਉਹ ਕਾਮਯਾਬ, ਮਤਲਬ ਸ਼ਰਤਾਂ ਮਨਵਾ ਕੇ ਪੰਜਾਬ ਨੂੰ ਸ਼ਾਮਲ ਹੋਣਾ ਚਾਹੀਦਾ। ਦੂਜਾ ਅਫਸੋਸ ਇਸ ਗੱਲ ਦਾ, ਕੱਲ੍ਹ ਖੇਤੀਬਾੜੀ ਮੰਤਰੀ ਆਏ, ਪੰਜਾਬ ਦਾ ਮਤਲਬ ਮੁੱਖ ਮੰਤਰੀ ਸਾਹਿਬ ਉਹਨੂੰ ਮਿਲਣ ਤੱਕ ਨਹੀਂ ਗਏ। ਕੋਈ ਮੰਤਰੀਆਂ ਦਾ ਇੱਕ ਡੈਲੀਗੇਸ਼ਨ ਜਾਣਾ ਚਾਹੀਦਾ ਸੀ, ਪੰਜ ਚਾਰ ਸੀਨੀਅਰ ਵਜ਼ੀਰੇ ਚਲੇ ਜਾਂਦੇ ਜੇ ਮੰਤਰੀ ਸਾਹਿਬ ਨੇ ਆਪ, ਮੁੱਖ ਮੰਤਰੀ ਸਾਹਿਬ ਨੇ ਆਪ ਉਹਨੂੰ ਸੰਗ ਲੱਗਦੀ ਸੀ। ਮਤਲਬ ਕੋਈ ਨਾ ਕੋਈ ਅਧਿਕਾਰੀ ਦੀ ਟੀਮ ਟੈਕਨੀਕਲ ਤੌਰ 'ਤੇ ਦੱਸ ਕੇ ਅਤੇ ਵਜ਼ੀਰਾਂ ਦੀ ਇੱਕ ਡੈਲੀਗੇਸ਼ਨ ਮਿਲ ਕੇ ਖੇਤੀਬਾੜੀ ਮੰਤਰੀ ਨੂੰ ਸੜਕਾਂ 'ਤੇ ਘੁਮਾਉਣ ਦਾ ਕੀ ਫਾਇਦਾ ਸੀ? ਉਹਨੂੰ ਤਾਂ ਇੱਥੇ ਦਿਖਾ ਦਿਖਾ ਕੇ ਕਦੇ ਉਹਨੂੰ ਸਾਰੀ ਸਿਚੁਏਸ਼ਨ ਤੋਂ ਅਸੈਸ ਕਰਾ ਕੇ ਉਹ ਤੋਂ ਵਿਸ਼ੇਸ਼ ਪੈਕੇਜ ਲੈਣ ਦੀ ਲੋੜ ਸੀ। ਅੱਜ ਜਿਹੜੇ ਡਿਜ਼ਾਸਟਰ ਮੈਨੇਜਮੈਂਟ ਫੰਡਸ ਨੇ, ਉਹਨਾਂ ਦੀਆਂ ਸ਼ਰਤਾਂ ਪੰਜਾਬ 'ਤੇ ਪੂਰੀਆਂ ਨਹੀਂ ਹੋਣੀਆਂ ਅਤੇ ਉਹਦੇ 'ਚੋਂ ਅਸੀਂ ਖਰਚ ਨਹੀਂ ਸਕਣਾ, ਅਤੇ ਸ਼ਰਤਾਂ ਪੂਰੀਆਂ ਕਰਨ ਵਾਸਤੇ ਵੀ ਇਮੀਡੀਏਟਲੀ ਪ੍ਰੀਲਿਮਿਨਰੀ ਰਿਪੋਰਟ ਦੇਣੀ ਚਾਹੀਦੀ ਆ, ਉਹ ਅੱਜ ਤੱਕ ਨਹੀਂ ਦਿੱਤੀ ਗਈ। ਫਿਰ ਕੇਂਦਰ ਦੀਆਂ ਟੀਮਾਂ ਅਸੈਸਮੈਂਟ ਕਰਨਗੀਆਂ, ਫਿਰ ਉਹ ਇਹਨੂੰ ਡਿਜ਼ਾਸਟਰ ਮੈਨੇਜਮੈਂਟ ਡਿਕਲੇਅਰ ਕਰਨਗੀਆਂ, ਤਾਂ ਪੈਸਾ ਆਊਗਾ। ਵਿਸ਼ੇਸ਼ ਪੈਕੇਜ ਜਿਹੜਾ ਹੈ ਵੀ ਕਿਵੇਂ ਜ਼ਮੀਨਾਂ 'ਚ ਰੇਤ ਪੈ ਗਈ, ਕਿਵੇਂ ਟਿਊਬਵੈੱਲ ਬੰਦ ਹੋ ਗਏ, ਕਿਵੇਂ ਪਸ਼ੂ ਮਰ ਗਏ, ਕਿਵੇਂ ਘਰ ਢਹਿ ਗਏ, ਮਤਲਬ ਕਿੰਨੀ ਲਾਗਤ ਪਹਿਲਾਂ ਲੱਗ ਗਈ, ਫਸਲ ਮੈਚੁਰ ਹੋ ਗਈ ਸੀ, ਫਸਲ ਤਾਂ ਹੁਣ ਪੱਕਣ 'ਤੇ ਆ ਗਈ ਸੀ। ਇਹ ਇੱਕ ਤਾਂ ਸ਼ੁਰੂ 'ਚ ਅਗਰ ਖਰਾਬਾ ਹੋ ਜੇ ਤਾਂ ਵੀ ਉਹੀ ਮੁਆਵਜ਼ਾ, ਅਤੇ ਹੁਣ ਪੱਕਣ 'ਤੇ ਆ ਗਈ ਤਾਂ ਵੀ ਉਹੀ ਮੁਆਵਜ਼ਾ, ਸਾਰਾ ਖਰਚਾ ਹੋਇਆ ਵਾ। ਸੋ ਇਸ ਲਈ ਇਹਨਾਂ ਨੂੰ ਵਿਸ਼ੇਸ਼ ਪੈਕੇਜ 'ਤੇ ਜ਼ੋਰ ਲਾਉਣ ਦੀ ਲੋੜ ਆ। ਜੇ ਮੁੱਖ ਮੰਤਰੀ ਸਾਹਿਬ ਨੂੰ ਆਪ ਸ਼ਰਮ ਆਉਂਦੀ ਆ, ਉਹ ਕਹਿੰਦਾ ਮੈਂ ਦਿੱਲੀ ਨਹੀਂ ਜਾਣਾ, ਤਾਂ ਆਲ ਪਾਰਟੀ ਡੈਲੀਗੇਸ਼ਨ ਲੈ ਕੇ ਜਾਵੇ। ਆਲ ਪਾਰਟੀ ਡੈਲੀਗੇਸ਼ਨ ਨੂੰ ਵੀ ਜਾਣ ਦੀ ਲੋੜ ਆ। ਵਿਰੋਧੀ ਪਾਰਟੀਆਂ ਨੂੰ ਵੀ ਮੈਂ ਕਹਾਂਗਾ ਕਿ ਪਾਰਟੀਬਾਜ਼ੀ ਧੜੇਬੰਦੀ ਤੋਂ ਉੱਪਰ ਉੱਠ ਕੇ, ਮਤਲਬ ਕਿਸੇ ਤਰ੍ਹਾਂ ਦੀ ਰਾਜਸੀ ਰੋਟੀਆਂ ਸੇਕਣ ਦੀ ਥਾਂ ਅੱਜ ਪੰਜਾਬ ਅਤੇ ਪੰਜਾਬੀਅਤ ਦੀ ਭਾਵਨਾ ਨੂੰ ਕਾਇਮ ਰੱਖਦੇ ਹੋਏ ਸਾਰੇ ਇਕੱਠੇ ਹੋ ਕੇ ਇੱਕ ਆਲ ਪਾਰਟੀ ਡੈਲੀਗੇਸ਼ਨ ਕੇਂਦਰ ਦੇ ਕੋਲ ਜਾਵੇ ਔਰ ਵਿਸ਼ੇਸ਼ ਪੈਕੇਜ ਦੀ ਮੰਗ ਕਰੇ। ਅਸੀਂ ਸਰਹੱਦਾਂ 'ਤੇ ਲੜੀ ਵੀ ਜਾਂਦੇ ਹਾਂ, ਖੂਨ ਵੀ ਡੋਲੀ ਜਾਂਦੇ ਹਾਂ, ਸਾਡੀਆਂ ਸੜਕਾਂ ਵੀ ਟੁੱਟੀ ਜਾਂਦੀਆਂ, ਸਾਡਾ ਨੁਕਸਾਨ ਵੀ ਹੋਈ ਜਾਂਦਾ ਅਤੇ ਭਰਪਾਈ ਵੇਲੇ ਸਾਡੀ ਕੋਈ ਵਿਸ਼ੇਸ਼ ਮਦਦ ਨਹੀਂ ਹੁੰਦੀ। ਸੋ ਇਸ ਲਈ ਅੱਜ ਸਮਾਂ ਆ ਗਿਆ ਪੰਜਾਬੀਆਂ ਨੂੰ ਇਕੱਠੇ ਹੋਣ ਦਾ। ਔਰ ਆਹ ਜਿਹੜੀ ਆਫਤ ਆਈ ਆ, ਇਹਦੇ 'ਚ ਜੇ 50% ਹਿੱਸਾ ਕੁਦਰਤ ਦਾ ਅਤੇ 50% ਮੈਂ ਕਹਿ ਸਕਦਾ ਕਿ ਸਾਡੀਆਂ ਆਪਣੀਆਂ ਸਰਕਾਰਾਂ ਜਾਂ ਸਾਡੇ ਇਹ ਜਿਹੜੇ ਲੋਕ ਰੇਤ ਮਾਫੀਆ, ਸੈਂਡ ਮਾਫੀਆ, ਇਹਨਾਂ ਦੀ ਬਦੌਲਤ ਹੋਇਆ, ਜਾਂ ਜਿਹੜੇ ਸਮੇਂ ਸਿਰ ਵਾਟਰ ਜਿਹੜਾ ਰਿਲੀਜ਼ ਨਹੀਂ ਕੀਤਾ ਡੈਮਾਂ ਦਾ। ਦੇਖੋ, ਡੈਮਾਂ ਦਾ ਪਾਣੀ ਜਿਹੜੇ ਹੌਲੀ ਹੌਲੀ ਰਿਲੀਜ਼ ਕਰਦੇ, ਜਿਹੜਾ 3 ਮਹੀਨੇ ਪਹਿਲਾਂ ਅਗਾਊਂ ਚੇਤਾਵਨੀ ਦੇਤੀ ਸੀ, ਤਾਂ ਮੇਰਾ ਖਿਆਲ ਆ ਡੈਮਾਂ ਦਾ ਪਾਣੀ ਇੱਕਦਮ ਨਾ ਛੱਡਣਾ ਪੈਂਦਾ। ਇੱਕਦਮ ਪਾਣੀ ਛੱਡਣਾ ਪੈ ਗਿਆ ਪੌਂਗ ਡੈਮ ਦਾ, ਰਣਜੀਤ ਸਾਗਰ ਡੈਮ ਦਾ ਅਤੇ ਭਾਖੜਾ ਡੈਮ ਦਾ। ਉਹਨੇ ਦਰਿਆ ਭਰਤੇ, ਉਹਨਾਂ ਨੇ ਅੱਗੇ ਨਦੀਆਂ ਤੋੜਤੀਆਂ, ਅੱਗੇ ਡਾਫ ਲੱਗ ਗਈ, ਉਹ ਨਦੀਆਂ ਨੇ ਤੋੜ ਕੇ ਅੱਗੇ ਨਹਿਰਾਂ ਤੋੜਤੀਆਂ, ਅੱਗੇ ਫਿਰ ਬੰਨ੍ਹ ਟੁੱਟ ਗਏ। ਸੋ ਇਹ ਨੁਕਸਾਨ ਹੋਇਆ ਸਿਰਫ ਤੇ ਸਿਰਫ ਮੈਂ ਕਹਿ ਸਕਦਾ ਇਹਨਾਂ ਦੀ ਅਣਗਹਿਲੀ ਅਤੇ ਲਾਪਰਵਾਹੀ ਕਰਕੇ। ਇੱਕ ਬੇਨਤੀ ਕਰਨੀ ਚਾਹੁੰਦਾ, ਇਸ ਵਿਪਤਾ ਅਤੇ ਸੰਕਟ ਦੇ ਸਮੇਂ ਜੇ ਰੂਲਸ ਬਦਲਦੇ ਪੈਣ ਤਾਂ ਬਦਲ ਲੈਣੇ ਚਾਹੀਦੇ ਆ ਲੋਕਾਂ ਦੇ ਹਿੱਤ ਲਈ।
ਅੱਜ ਰੇਤ ਭਰੀ ਪਈ ਆ ਖੇਤਾਂ ਦੇ ਵਿੱਚ ਔਰ ਨਦੀਆਂ ਦੇ ਵਿੱਚ, ਨਾਲਿਆਂ ਦੇ ਵਿੱਚ। ਪੰਜਾਬ ਸਰਕਾਰ ਨਿਯਮਾਂ ਵਿੱਚ ਛੋਟ ਕਰਕੇ, ਸੋਧ ਕਰਕੇ ਇਹ ਰੇਤਾ ਚੁੱਕਣ ਦੀ ਖੁੱਲ੍ਹੀ ਛੁੱਟੀ ਦੇਵੇ। ਪਹਿਲਾਂ ਤਾਂ ਮਾਲਕਾਂ ਨੂੰ ਦੇਵੇ ਜਿਨ੍ਹਾਂ ਦੇ ਖੇਤ ਲੱਗਦੇ ਨੇ, ਖੇਤਾਂ ਵਿੱਚ ਜਿਨ੍ਹਾਂ ਦੇ ਰੇਤ ਪੈ ਗਈ, ਤੇ ਜਾਂ ਜਿੱਥੇ ਵੀ ਜਿੰਨੀਆਂ ਡਰੇਨਜ ਨੇ ਹੋਰ ਉਹਨਾਂ 'ਚੋਂ ਮਿੱਟੀ ਕੱਢਣ ਦੀ ਆਗਿਆ ਦੇਵੇ। ਜੇ ਪੱਕੇ ਤੌਰ 'ਤੇ ਨਹੀਂ ਦੇਣੀ ਤਾਂ ਘੱਟੋ ਘੱਟ ਆਰਜ਼ੀ ਤੌਰ 'ਤੇ 3-4 ਮਹੀਨਿਆਂ ਲਈ ਮਤਲਬ ਸਰਕਾਰ ਨੂੰ ਨਿਯਮਾਂ 'ਚ ਸੋਧ ਕਰਕੇ ਸਾਰੀ ਮਿੱਟੀ ਉਠਾਉਣ ਦੀ ਖੁੱਲ੍ਹ ਦੇ ਦੇਣੀ ਚਾਹੀਦੀ ਹੈ ਪੰਜਾਬ ਦੇ ਲੋਕਾਂ ਨੂੰ। ਜੇ ਪੰਜਾਬ ਦੀ ਸਰਕਾਰ ਹੋਰ ਕੁਝ ਨਹੀਂ ਕਰ ਸਕਦੀ, ਘੱਟੋ ਘੱਟ ਇਹ ਕਰੇ, ਅਦਰਵਾਈਜ਼ ਨਹੀਂ ਇੱਥੇ ਲਾਲੈਸਨੈਸ ਹੋ ਜਾਣੀ ਹੈ, ਨਹੀਂ ਅਨਾਰਕੀ ਹੋ ਜਾਣੀ ਆ। ਹੁਣੀ ਛੋਟੇਪੁਰ ਸਾਹਿਬ ਕਹਿੰਦੇ ਸੀ ਹੁਣੀ ਮੋਰਚਾ ਲਾ ਲਈਏ, ਸਾਡੇ ਗੁਰਵਿੰਦਰ ਸ਼ਾਮਪੁਰੀ, ਅਮਰੀਕ ਖਲੀਲਪੁਰ ਹੋਣੀ ਵੀ ਮੋਰਚਾ ਲਾਉਣਾ ਪੈ ਜੇ, ਧਰਨੇ ਲਾਉਣੇ ਪਏ, ਬਗਾਵਤ ਦੇ ਰਾਹ 'ਤੇ ਲੋਕਾਂ ਨੂੰ ਤੁਰਨ ਲਈ ਮਜਬੂਰ ਹੋਣਾ। ਭੁੱਖੇ ਮਰਦੇ ਲੋਕ ਸੜਕਾਂ 'ਤੇ ਆਉਂਦੇ ਨੇ, ਗਲ ਪੈਂਦੇ ਨੇ। ਇਸ ਤੋਂ ਪਹਿਲਾਂ ਕਿ ਹਾਲਾਤ ਪੰਜਾਬ ਦੇ ਖਰਾਬ ਹੋਣ, ਤੇ ਅਸੀਂ ਕੋਈ ਇਹਦੇ 'ਚੋਂ ਰਾਜਸੀ ਨਜ਼ਰੀਏ ਨਾਲ ਨਹੀਂ ਗੱਲ ਕਹਿਣੀ ਚਾਹੁੰਦੇ। ਇਹ ਲੋਕ ਹਿੱਤਾਂ 'ਚ, ਪੰਜਾਬ ਦੇ ਹਿੱਤਾਂ 'ਚ, ਬਲਕਿ ਸਰਕਾਰ ਦੇ ਵੀ ਹਿੱਤਾਂ 'ਚ ਆ। ਜੇ ਹੋਰ ਕੁਝ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਰੇਤਾ ਚੁੱਕਣ ਦੀ ਖੁੱਲ੍ਹ ਜਿਹੜੀ ਖੇਤਾਂ 'ਚੋਂ ਤੇ ਨਦੀਆਂ ਨਾਲਿਆਂ 'ਚੋਂ, ਡਰੇਨਾਂ 'ਚੋਂ ਪੰਜਾਬ ਦੇ ਲੋਕਾਂ ਨੂੰ ਦੇਣੀ ਚਾਹੀਦੀ ਹੈ।
ਜਿਹਦਾ ਖੇਤ ਆ, ਦੇਖੋ ਜੀ, ਇਹਨਾਂ ਨੇ ਗੱਲ ਜਿਹੜੀ ਕੀਤੀ ਆ ਬਿਲਕੁਲ ਦਰੁਸਤ ਕੀਤੀ ਆ। ਬਰਸਾਤਾਂ ਹਰ ਸਾਲ ਆਉਂਦੀਆਂ ਨੇ, ਸਾਉਣ ਭਾਦੋਂ ਦਾ ਮਹੀਨਾ ਲੋਕ ਉਡੀਕਦੇ ਹੁੰਦੇ ਆ ਵੀ ਬਰਸਾਤ ਪੈਣੀ ਆ, ਤੇ ਉਹਦੇ ਤੋਂ ਪਹਿਲਾਂ ਪ੍ਰਬੰਧ ਕਰਨਾ ਚਾਹੀਦਾ ਸੀ। ਮੈਂ ਇੱਕ ਥੋੜ੍ਹੇ ਦਿਨ ਹੋਏ ਆ ਚੀਫ ਮਿਨਿਸਟਰ ਦੀ ਇੱਕ ਰਿਕਾਰਡਿੰਗ ਦੇਖ ਰਿਹਾ ਸੀ, ਉਹ ਕਹਿੰਦਾ ਸਰਕਾਰਾਂ ਨੂੰ ਚਾਹੀਦਾ ਵੀ ਜਦੋਂ ਬਰਸਾਤਾਂ ਹੋਣ 3-4 ਮਹੀਨੇ ਪਹਿਲਾਂ ਸਾਰੇ ਪ੍ਰਬੰਧ ਕਰਨੇ ਚਾਹੀਦੇ ਆ, ਤੇ ਤਾਂ ਕਿ ਲੋਕ ਹੜ੍ਹਾਂ ਦੀ ਮਾਰ ਤੋਂ ਬਚ ਜਾਣ। ਮੁੱਖ ਮੰਤਰੀ ਖੁਦ ਕਹਿ ਰਿਹਾ ਵੀ 3-4 ਮਹੀਨੇ ਪਹਿਲਾਂ ਪ੍ਰਬੰਧ ਕਰਨੇ ਚਾਹੀਦੇ ਆ। ਤੇ ਇਹਦੇ ਕੋਲ ਤਾਂ 3.75 ਸਾਲ ਦਾ ਟਾਈਮ ਇਹਨੂੰ ਮਿਲਿਆ ਤੇ ਇਹਨੇ ਤਾਂ ਪ੍ਰਬੰਧ ਕੋਈ ਕੀਤਾ ਹੀ ਨਹੀਂ। ਨਾ ਕਿਸੇ ਡਰੇਨ ਦੀ ਸਫਾਈ ਕਰਾਈ ਆ, ਨਾ ਕਿਸੇ ਨਹਿਰ ਦੀ ਸਫਾਈ ਕਰਾਈ ਆ, ਨਾ ਤੁਸੀਂ ਬੰਨ੍ਹ ਵੱਲ ਦੇਖਿਆ। ਸਾਡੇ ਤੇ ਜਿਹੜੀ ਇੱਥੇ ਤਬਾਹੀ ਹੋਈ ਆ 88 ਦੇ ਵਿੱਚ, ਮੈਂ ਤਾਂ ਉਹਨਾਂ ਦਿਨਾਂ 'ਚ ਆਪ MLA ਸੀ, ਮੈਂ ਪਿੰਡਾਂ 'ਚ ਜਾ ਕੇ ਦੇਖਿਆ ਸੀਗਾ, 88 ਨਾਲੋਂ ਵੀ ਜ਼ਿਆਦਾ ਤਬਾਹੀ ਐਰਕਾਂ ਹੋਈ ਹੈ। ਔਰ ਆਹ ਜਿਹੜੀ ਤੁਹਾਡੀ ਡੇਅਰੀਵਾਲ ਡਰੇਨ ਆ, ਜਿਹਨੂੰ ਸੱਕੀ ਕਹਿੰਦੇ ਆ, ਕਿਰਨ ਕਹਿੰਦੇ ਆ, ਬਹੁਤ ਤਬਾਹੀ ਸਾਡੇ ਜ਼ਿਲ੍ਹੇ ਦੀ ਇਹਨੇ ਕੀਤੀ ਆ। ਇਹ ਪਿੱਛੋਂ ਦੀਨਾਨਗਰ ਤੋਂ ਸ਼ੁਰੂ ਹੋ ਕੇ ਅਜਨਾਲੇ ਤੱਕ ਜਾਂਦੀ ਆ। ਇਹਦੇ ਦੁਆਲੇ ਦੁਆਲੇ ਦੇ ਸਾਰੇ ਪਿੰਡ ਤਕਰੀਬਨ ਤਕਰੀਬਨ ਸਾਰੀਆਂ ਫਸਲਾਂ ਤਬਾਹ ਹੋ ਗਈਆਂ। ਇਹਨਾਂ ਨੇ ਬੜੀ ਵਾਰੀ ਕਿਹਾ ਵੀ ਇਹਨੂੰ ਅਸੀਂ ਸਿੱਧੀ ਕਰ ਰਹੇ ਹਾਂ ਜੀ, ਇਹ ਕਿਤਿਓਂ 100 ਫੁੱਟ ਆ, ਕਿਤੋਂ 150 ਫੁੱਟ ਆ, ਕਿਤੇ 50 ਫੁੱਟ ਆ। ਜੇ ਸਿੱਧੀ ਕਰ ਦਿੰਦੇ, ਇਹਦੇ ਤੇ ਪੰਜ ਸੱਤ ਪੁਲ ਬਣ ਜਾਂਦੇ ਤੇ ਜ਼ਿਲ੍ਹੇ ਗੁਰਦਾਸਪੁਰ ਦੇ ਤੇ ਅੰਮ੍ਰਿਤਸਰ ਦੇ ਬਹੁਤ ਲੋਕ ਬਚ ਜਾਣੇ ਸੀ। ਇਹਨਾਂ ਨੇ ਉਸ ਪਾਸੇ ਧਿਆਨ ਹੀ ਨਹੀਂ ਦਿੱਤਾ। ਇਹਨਾਂ ਦੇ ਕਿਸੇ ਕਦੀ MLA ਵਜ਼ੀਰ ਨੇ ਆਣ ਕੇ ਹੜ੍ਹਾਂ ਦੀ ਸਿਚੁਏਸ਼ਨ ਬਾਰੇ ਸੋਚਿਆ ਨਹੀਂ, ਕੋਈ ਮੀਟਿੰਗ ਨਹੀਂ ਕੀਤੀ। ਆਲ ਪਾਰਟੀ ਮੀਟਿੰਗ ਪਹਿਲਾਂ ਕਰਦੇ, ਉਹਨਾਂ ਕੋਲ ਸੁਝਾਅ ਲੈਂਦੇ, ਆਪਣੇ ਅਫਸਰਾਂ ਨੂੰ ਪਹਿਲਾਂ ਭੇਜਦੇ।
ਜਿਵੇਂ ਇਹਨਾਂ ਨੇ ਦੱਸਿਆ ਵੀ ਡੈਮਾਂ ਦਾ ਪਾਣੀ ਜਿਹੜਾ, ਇਹਨਾਂ ਨੂੰ ਪਤਾ ਨਹੀਂ ਸੀ ਵੀ ਡੈਮਾਂ ਦਾ ਪਾਣੀ ਜਿਹੜਾ ਉਹਦਾ ਲੈਵਲ ਵੱਧ ਰਿਹਾ। ਜਦੋਂ ਹੁਣ ਤਾਂ ਅਮਰੀਕਾ ਵਰਗਾ ਮੁਲਕ ਤਾਂ ਦੱਸ ਦਿੰਦਾ ਵੀ 12 ਵਜੇ ਕੀ ਹੋਣਾ ਤੇ 12:30 ਵਜੇ ਕੀ ਹੋਣਾ ਤੇ 1 ਵਜੇ ਕੀ ਹੋਣਾ। ਤੇ ਇਹਨਾਂ ਨੇ ਵੀ ਦੱਸਿਆ ਸੀ ਵੀ ਐਰਕਾਂ ਬਾਰਿਸ਼ਾਂ ਦੀ ਜ਼ਿਆਦਾ ਭਰਮਾਰ ਹੋਣੀ ਆ, ਤੇ ਉਹਦਾ ਇਹਨਾਂ ਨੂੰ ਪ੍ਰਬੰਧ ਕਰਨਾ ਚਾਹੀਦਾ ਸੀ, ਡੈਮਾਂ ਦਾ ਪਾਣੀ ਆਰਾਮ ਨਾਲ ਛੱਡਣਾ ਚਾਹੀਦਾ ਸੀ। ਲੋਕਾਂ ਦਾ ਕਿੰਨਾ ਕਿੰਨਾ ਖਰਚਾ ਚੜਿਆ ਹੋਇਆ ਤੇ ਫਸਲ ਸਾਰੀ, ਮੇਰਾ ਖਿਆਲ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਲਗਭਗ 450-500 ਪਿੰਡ ਜਿਹੜਾ ਵਾ ਉਹਦੀ ਫਸਲ ਤਬਾਹ ਹੋਈ ਆ। ਹਾਲੀ ਕਈ ਪਿੰਡ ਇਹਨਾਂ ਦੀ ਗਿਣਤੀ 'ਚ ਹੀ ਨਹੀਂ ਗਏ ਵੀ ਉਹ ਉੱਥੇ ਕੋਈ ਗਿਆ ਹੀ ਨਹੀਂ। ਉਹ ਉਹਨਾਂ ਦੇ ਪਿੰਡਾਂ ਦੇ ਵਿੱਚ ਮੈਂ ਫਸਲ ਵੇਖ ਕੇ ਆਇਆ, ਇਸੇ ਤਰ੍ਹਾਂ ਹੀ ਖਲੋਤੀ ਫਸਲ ਆ, ਪਾਣੀ ਉੱਤੋਂ ਲੰਘਿਆ ਹੋਇਆ, ਪਾਣੀ ਹੁਣ ਖਲੋਤਾ, ਪਾਣੀ ਦਾ ਨਿਕਾਸ ਕੋਈ ਹੈ ਨਹੀਂ, ਉਹ ਫਸਲ ਤਬਾਹ ਹੋਣੀ ਆ ਸਾਰੀ।